ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਬਈ ਆਪਾਂ। ਤੇ ਆਪਾਂ ਤੁਹਾਡੇ ਪਸੰਦ ਦੀਆਂ ਗੱਡੀਆਂ ਤੇ ਮਸ਼ੀਨਰੀਆਂ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ ਲੈ ਕੇ ਪਹੁੰਚੇ ਹਾਂ। ਜਿਹੜੇ ਏਰੀਆ ਚੋਂ ਤੁਸੀਂ ਮੰਗ ਪਾਈ ਸੀਗੀ, ਕਮੈਂਟ ਕੀਤੇ ਸੀਗੇ, ਉਹੀ ਗੱਡੀਆਂ ਉਹੀ ਏਰੀਏ ਚੋਂ, ਤੇ ਕੱਲੀ ਕੱਲੀ ਆਪਾਂ ਗੱਲ ਕਰਾਂਗੇ ਅੱਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਬਈ, ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ ਹੈ ਤੁਸੀਂ ਵੇਚਣਾ ਚਾਹੁੰਦੇ ਹੋ, ਜਾਂ ਫਿਰ ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਤਾਂ ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਨੰਬਰ ਹੈ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਕਿਸੇ ਵੀ ਏਰੀਆ 'ਚ ਕੁਝ ਵੀ ਹੈ ਬਈ, ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਹੁਣ ਆਪਾਂ ਬਾਈ ਗੱਲ ਕਰਾਂਗੇ ਆਪਣੇ ਕੋਲੇ ਜਿਹੜੀਆਂ ਮਸ਼ੀਨਰੀਆਂ ਪਹੁੰਚੀਆਂ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਦੀ ਮੰਗ ਆਈ ਸੀ ਆਪਣੇ ਕੋਲੇ ਖੰਨੇ ਏਰੀਏ 'ਚੋਂ ਆਲਟੋ ਗੱਡੀ ਦੀ। ਆਲਟੋ ਗੱਡੀ ਤੁਸੀਂ ਦੇਖ ਰਹੇ ਹੋ, ਸੱਤ ਮਾਡਲ ਹੈ ਬਈ ਆਹ, ਤੇ ਦੋ ਹਜ਼ਾਰ ਛੱਬੀ ਤੱਕ ਇਹਦੀ ਪਾਸਿੰਗ ਹੋਈ ਹੈਗੀ, ਤੇ ਡਿਮਾਂਡ ਹੈ ਗੱਡੀ ਦੀ ਇੱਕ ਲੱਖ ਪੱਚੀ ਹਜ਼ਾਰ ਰੁਪਿਆ। ਗੱਡੀ ਖੰਨੇ ਖੜੀ ਆ ਬਈ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਤੇ ਇਹਦੇ ਟਾਇਰ ਆਪਾਂ ਨੂੰ ਮਿਲ ਜਾਣਗੇ ਅੱਸੀ ਤੋਂ ਪਚਾਸੀ ਪੈਸੇ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਨਾ ਕੋਈ ਇੰਜਣ ਪੱਖੋਂ ਕੋਈ ਕਮੀ ਪੇਸ਼ੀ ਹੈ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਅਠਾਨਵੇਂ ਪੰਜ ਸੌ ਚੁਰੰਜਾ ਪਚਾਸੀ ਨੌ ਸੌ ਤੇਤੀ ਉਹਨਾਂ ਦਾ ਨੰਬਰ ਹੈ। ਸੈਕਿੰਡ ਇੰਡੀਕਾ ਗੱਡੀ ਬਈ ਆਪਾਂ ਲੈ ਕੇ ਪਹੁੰਚੇ ਆ, ਮਾਲਕ ਨੇ ਭੇਜੀ ਆਪਣੇ ਕੋਲੇ ਸੇਲ ਵਾਸਤੇ। ਦੋ ਹਜ਼ਾਰ ਦਸ ਮਾਡਲ ਗੱਡੀ ਆ ਬਈ ਆਹ, ਤੇ ਮਾਲਕ ਨੇ ਡਿਮਾਂਡ ਦੋ ਲੱਖ ਰੁਪਈਆ ਆਪਣੇ ਕੋਲੇ ਲਾ ਕੇ ਭੇਜੀ ਹੈ। ਬਰਨਾਲਾ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ ਬਈ, ਨੁਕਸ ਕੋਈ ਨਹੀਂ ਗੱਡੀ 'ਚ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਬਰਨਾਲੇ ਦੇਖ ਸਕਦੇ ਹੋ। ਤੇ ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਮੌਕੇ ਤੇ ਕਰ ਲਾਂਗੇ ਬਹਿ ਕੇ। ਤੇ ਨੰਬਰ ਜਿਨ੍ਹਾਂ ਦੀ ਗੱਡੀ ਹੈ ਅਠਾਨਵੇਂ ਸੱਤ ਸੌ ਸੱਠ ਬਾਹਠ ਚਾਰ ਸੌ ਛਿਆਲੀ। ਤੀਸਰੀ ਆਪਾਂ ਬਈ ਲੈ ਕੇ ਪਹੁੰਚੇ ਆ ਬਲੈਨੋ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਤੇ ਫਸਟ ਓਨਰ ਹੈ ਬਈ, ਫਸਟ ਓਨਰ ਗੱਡੀ ਆ ਤੇ ਡਿਮਾਂਡ ਇਹਦੀ ਸਾਢੇ ਪੰਜ ਲੱਖ ਰੁਪਈਆ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਜਮਾ ਨਵੀਂ ਹੈ ਜੀ, ਕੋਈ ਝਰੀਟ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਕੋਈ ਐਕਸੀਡੈਂਟਡ ਨਹੀਂ। ਤੇ ਗੱਡੀ ਕੁੱਲ ਚੱਲੀ ਹੋਈ ਆ ਅਠਵੰਜਾ ਹਜ਼ਾਰ ਕਿਲੋਮੀਟਰ। ਗੱਡੀ ਦੇ ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਪਚਾਸੀ ਤੋਂ ਨੱਬੇ ਪੈਸੇ ਆਪਾਂ ਨੂੰ ਮਿਲ ਜਾਣਗੇ। ਕੋਈ ਕਿਸੇ ਪਾਸੋਂ ਰੰਗ ਨਹੀਂ ਹੋਈ ਗੱਡੀ, ਨਾ ਕੋਈ ਇੰਜਣ ਪੱਖੋਂ ਕੋਈ ਕਮੀ ਪੇਸ਼ੀ ਹੈ, ਨਾ ਕੋਈ ਗਲੀ ਸੜੀ ਹੈ, ਨਾ ਕੋਈ ਕਮੀ ਪੇਸ਼ੀ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸਾਰਾ ਕੁਝ ਬਹੁਤ ਵਧੀਆ ਮਿਲ ਜੂਗਾ ਆਪਾਂ ਨੂੰ, ਕਿਉਂਕਿ ਉੱਚੇ ਮਾਡਲ ਦੀ ਗੱਡੀ ਹੈ ਜੀ, ਅਠਾਰਾਂ ਮਾਡਲ ਹੈ। ਜ਼ਿਆਦਾ ਮੈਨੂੰ ਗੱਲ ਕਰਨ ਦੀ ਇਸ ਬਾਰੇ ਲੋੜ ਹੀ ਹੈ ਨਹੀਂ ਗੀ ਗੱਡੀ ਬਾਰੇ। ਤੇ ਮਾਲਕ ਨੇ ਵੇਚਣੀ ਆਪਦੀ ਗੱਡੀ ਆ, ਤੇ ਜਿਨ੍ਹਾਂ ਦੀ ਗੱਡੀ ਆ ਜੀ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਸਤਾਨਵੇਂ ਸੱਤ ਸੌ ਇਕਾਨਵੇਂ ਅਠੱਤੀ ਛੇ ਸੌ ਛਿਆਹਠ। ਹੁਣ ਤੁਸੀਂ ਦੇਖੋ ਜੀ ਆਪਣੇ ਕੋਲੇ ਜਿਹੜੀ ਗੱਡੀ ਹੁਣ ਭੇਜੀ ਆ ਮਾਲਕ ਨੇ ਅਟੀਓਸ, ਬਹੁਤ ਸ਼ੌਂਕ ਨਾਲ ਗੱਡੀ ਰੱਖੀ ਹੋਈ ਆ ਮਾਲਕ ਨੇ। ਮਾਡਲ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਨਫਰਮ ਕਰਵਾ ਦੇਣਾ ਜੀ, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਆ, ਪੰਜ ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ।
ਤੇ ਮਾਲਕ ਦਾ ਏਰੀਆ ਜੀ ਸਿਰਸਾ ਐਲਨਾਬਾਦ। ਟਾਇਰਾਂ ਦੇ ਵਿੱਚ ਅਲਾਏ ਤੁਸੀਂ ਦੇਖੋ ਬਹੁਤ ਸ਼ੌਂਕ ਨਾਲ ਮਾਲਕ ਨੇ ਪਵਾਏ ਹੋਏ ਹੈ। ਸਿਰਸਾ ਐਲਨਾਬਾਦ ਇਹਨਾਂ ਦਾ ਏਰੀਆ ਹੈ। ਨਵੇਂ ਟਾਇਰਾਂ 'ਚ ਗੱਡੀ ਹੈ ਜੀ, ਗੱਡੀ ਵੀ ਨਵੀਂ ਹੈ, ਟਾਇਰ ਵੀ ਨਵੇਂ ਆ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਹਰ ਚੀਜ਼ ਬਹੁਤ ਵਧੀਆ, ਨਾ ਕੋਈ ਗਲੀ ਸੜੀ ਹੈ, ਨਾ ਕੋਈ ਡੈਮੇਜ ਹੈ। ਮੈਟਿੰਗ ਵਧੀਆ ਹੋਈ ਹੈ, ਮੈਟ ਵਧੀਆ ਰੱਖੇ ਹੋਏ ਨੇ। ਬਾਕੀ ਵਧੀਆ ਸਮੂਥ ਚੱਲਦੀ ਹੈ ਤੇ ਮਾਲਕ ਨੇ ਵਧੀਆ ਸ਼ੌਂਕੀਆ ਰੱਖੀ ਹੋਈ ਹੈ। ਤੁਹਾਡੇ ਸਾਹਮਣੇ ਗੱਡੀ ਹੈ। ਪੰਜ ਲੱਖ ਰੁਪਇਆ ਮਾਲਕ ਨੇ ਰੇਟ ਆਪਣੇ ਕੋਲੇ ਲਾ ਕੇ ਭੇਜਿਆ। ਬਾਕੀ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਨੇ ਸਾਫ਼-ਸਾਫ਼ ਆਖਿਆ ਜੀ ਵੀ ਰੇਟ ਮੌਕੇ ਤੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਰੇਟ ਦੇਖ ਕੇ ਤੁਸੀਂ ਘਬਰਾਇਓ ਨਾ, ਇੱਕ ਵਾਰੀ ਫੋਨ ਕਰ ਲਿਓ ਤੇ ਗੱਲਬਾਤ ਕਰ ਲਾਂਗੇ ਤੇ ਜਿੰਨਾ ਮਾਨਤਾਨ ਕਰ ਸਕਦੇ ਹਾਂ ਓਨਾ ਮਾਨਤਾਨ ਪੂਰਾ ਜੱਚ ਕੇ ਕਰਾਂਗੇ। ਤੇ ਜਿਨ੍ਹਾਂ ਦੀ ਗੱਡੀ ਹੈ ਜੀ, ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਸਾਰੇ ਜਣੇ ਨੋਟ ਕਰ ਲਓ। ਤੇ ਗੱਡੀ ਵਧੀਆ ਸੋਹਣੀ ਗੱਡੀ ਹੈ, ਖਰੀਦਣਾ ਚਾਹੁੰਦੇ ਹੋ ਚੁਰਾਨਵੇਂ ਛੇ ਸੌ ਪੈਂਹਠ ਤੇ ਸਤਵੰਜਾ ਛੇ ਸੌ ਛਿਆਸੀ, ਮਾਲਕ ਨੂੰ ਫੋਨ ਇੱਕ ਵਾਰੀ ਜ਼ਰੂਰ ਲਾ ਲਿਓ ਜੀ। ਬਾਕੀ ਗੱਡੀਆਂ ਦੀ ਗੱਲਬਾਤ ਤਾਂ ਚਲੋ ਚੱਲ ਰਹੀ, ਅੱਗੇ ਹੋਰ ਵੀ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ, ਬਹੁਤ ਸਾਰੀਆਂ ਗੱਡੀਆਂ ਤੁਸੀਂ ਅੱਗੇ ਦੇਖੋਗੇ। ਤੇ ਜਿੰਨੇ ਬਈ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ, ਤੇ ਜਿਹੜੇ ਤੁਸੀਂ ਭੇਜ ਦਿਓ ਜੀ ਆਪਣੇ ਕੋਲੇ ਮਸ਼ੀਨਰੀਆਂ ਸੇਲ ਵਾਸਤੇ, ਤੇ ਬੇਨਤੀ ਕਰੂੰਗਾ ਜੀ ਮੈਂ, ਜਦੋਂ ਤੁਸੀਂ ਆਪਣੇ ਕੋਲੇ ਕੋਈ ਵੀ ਗੱਡੀ ਭੇਜ ਦਿਓ, ਰੇਟ ਜਿਹੜਾ ਤੁਸੀਂ ਲਾ ਕੇ ਭੇਜ ਦਿਓ, ਬੇਨਤੀ ਵਾਲੀ ਗੱਲ ਹੈ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ, ਕਿਉਂਕਿ ਕਮੈਂਟ ਜ਼ਿਆਦਾ ਆਉਂਦੇ ਰਹਿੰਦੇ ਆ ਜੀ ਤੇ ਚੈਨਲ ਤੇ ਵੀ ਗਲਤ ਪ੍ਰਭਾਵ ਪੈਂਦਾ ਹੈਗਾ। ਤੇ ਤੁਸੀਂ ਵੀ ਸਾਰੇ ਸਿਆਣੇ ਹੋ ਜੀ, ਗੱਡੀ ਸੇਲ ਨਹੀਂ ਹੁੰਦੀ ਜਦੋਂ ਆਪਾਂ ਰੇਟ ਜ਼ਿਆਦਾ ਲਾਉਂਦੇ ਹਾਂ, ਕਿਉਂਕਿ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੀ ਹੈ ਜੀ ਕਿੰਨੇ ਕੁ ਰੇਟ ਦੀ ਕਿਹੜੀ ਗੱਡੀ ਹੈ, ਮਾਡਲ ਦੀ, ਕੰਡੀਸ਼ਨ ਦੀ, ਹਰ ਚੀਜ਼ ਦੇਖ ਕੇ ਪਤਾ ਲੱਗ ਹੀ ਜਾਂਦਾ ਜੀ ਸਾਰਿਆਂ ਨੂੰ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਚਾਹੁੰਦੇ ਹੋ ਕੋਈ ਵੀ ਗੱਡੀ, ਕੋਠੀ, ਮਕਾਨ, ਘਰ, ਕੁਛ ਵੀ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜਿੰਨੇ ਤੁਸੀਂ ਆਏ ਹੋ ਜੀ ਨਵੇਂ ਤੇ ਪਹਿਲਾਂ ਤੋਂ ਵੀ ਤੁਸੀਂ ਆਏ ਹੋਏ ਹੋ ਜੀ ਤੇ ਹਾਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਮਿਹਨਤੀ ਵਾਲੀ ਗੱਲ ਹੈ ਜੀ, ਸਬਸਕ੍ਰਾਈਬ ਕਰ ਦਿਆ ਕਰੋ। ਪਹਿਲਾਂ ਤਾਂ ਲਾਲ ਰੰਗ ਦਾ ਬਟਨ ਹੁੰਦਾ ਸੀਗਾ, ਹੁਣ ਚਿੱਟੇ ਰੰਗ ਦਾ ਹੋ ਗਿਆ। ਨੀਚੇ ਸਬਸਕ੍ਰਾਈਬ ਲਿਖਿਆ ਹੈ, ਚਿੱਟੇ ਰੰਗ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ ਤੇ ਜਦੋਂ ਉਹਨੂੰ ਦੱਬੋਗੇ ਨਾਲ ਦੀ ਨਾਲ ਇੱਕ ਘੰਟੀ ਜੀ ਆ ਜੂਗੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਦੱਬ ਦਿਓ ਜੀ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ, ਨਵੀਂ ਵੀਡੀਓ ਦਾ ਮੈਸੇਜ ਤੁਹਾਡੇ ਤੱਕ ਉਸੇ ਟਾਈਮ ਪਹੁੰਚ ਜੂਗਾ ਜੀ। ਬਾਕੀ ਲਾਈਕ ਕਰ ਦਿਆ ਕਰੋ ਸਾਰੇ ਜਣੇ, ਕੋਈ ਪੈਸਾ ਨਹੀਂ ਲੱਗਦਾ ਲਾਈਕ ਕਰਨ ਤੇ, ਨਾ ਕੋਈ ਕਮਿਸ਼ਨ, ਕੋਈ ਖਰਚਾ, ਕੁਛ ਨਹੀਂ ਲੱਗਦਾਗਾ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਜਾਵਾ ਦਾ ਇੱਕ ਮੋਟਰਸਾਈਕਲ ਮਾਲਕ ਨੇ ਭੇਜਿਆ, ਦੋ ਹਜ਼ਾਰ ਇੱਕੀ ਮਾਡਲ ਹੈ, ਚੱਲਿਆ ਹੋਇਆ ਕੁੱਲ ਪੰਜ ਸੌ ਵੀਹ ਕਿਲੋਮੀਟਰ, ਬਹੁਤ ਘੱਟ ਚੱਲਿਆ ਹੋਇਆ ਤੇ ਡਿਮਾਂਡ ਹੈ ਇੱਕ ਲੱਖ ਸਤੱਤਰ ਹਜ਼ਾਰ। ਤੇ ਮਾਲਕ ਨੇ ਕਿਹਾ ਮੌਕੇ ਤੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਮਾਲਕ ਨੇ ਦੱਸਿਆ ਵੀ ਨਵਾਂ ਤਾਂ ਤਿੰਨ ਸਾਢੇ ਤਿੰਨ ਲੱਖ ਦਾ ਹਾਂ, ਇਹਨਾਂ ਨੇ ਵੇਚਣਾ ਜਲਦੀ, ਤਾਂ ਕਰਕੇ ਰੇਟ ਥੋੜ੍ਹਾ ਜਿਹਾ ਡਾਊਨ ਇਹਨਾਂ ਨੇ ਲਾਤਾ, ਬਾਕੀ ਨਵਾਂ ਤਾਂ ਬਹੁਤ ਮਹਿੰਗਾ ਸੀ।
ਇੱਕੀ ਮਾਡਲ ਹੈ ਤੇ ਬਠਿੰਡੇ ਖੜਾ, ਫਸਟ ਓਨਰ ਹੈ, ਬਠਿੰਡਾ ਨੰਬਰ ਹੈ ਤੇ ਨਵੇਂ ਟਾਇਰਾਂ 'ਚ ਹੈ, ਕਿਉਂਕਿ ਨਵਾਂ ਹੀ ਲੈਤਾ ਸੀਗਾ। ਪੰਜ ਸੌ ਵੀਹ ਕਿਲੋਮੀਟਰ ਚੱਲੇ, ਟਾਇਰ ਕਿੰਨੇ ਕੁ ਕਿੰਨੇ ਕੁ ਘਸੇ ਹੋਣਗੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ। ਤੇ ਮੋਟਰਸਾਈਕਲ ਜਿਨ੍ਹਾਂ ਦਾ ਹੈਗਾ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਆਲਟੋ ਐਲ ਐਕਸ ਆਈ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਨੌ ਮਾਡਲ ਗੱਡੀ ਆ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਇਹਦੀ। ਤੇ ਗੱਡੀ ਖੜੀ ਹੈ ਮੋਗੇ ਏਰੀਆ 'ਚ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ, ਲੱਗੀ ਸ਼ੱਗੀ ਕੋਈ ਨਹੀਂ ਹੈਗੀ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਸਤਾਨਵੇਂ ਅੱਠ ਸੌ ਉੱਨੀ ਜ਼ੀਰੋ ਤਿਰਾਨਵੇਂ ਪੰਤਾਲੀ। ਅੱਠ ਸੌ ਗੱਡੀ ਲੈ ਕੇ ਪਹੁੰਚੀ ਆ ਜੀ, ਅੱਠ ਮਾਡਲ ਗੱਡੀ ਹੈ, ਪੰਤਾਲੀ ਹਜ਼ਾਰ ਡਿਮਾਂਡ ਹੈ, ਅਰਨੀ ਵਾਲਾ ਇਹਨਾਂ ਦਾ ਏਰੀਆ ਤੇ ਟਾਇਰ ਵਧੀਆ ਨੇ, ਘਰ ਦੀ ਗੱਡੀ ਹੈ ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ, ਗੱਲ ਕਰ ਸਕਦੇ ਹੋ ਤੇ ਖਰੀਦ ਸਕਦੇ ਹੋ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਅੱਜ ਦੀ ਜਿਹੜੀ ਆਪਾਂ ਲੈ ਕੇ ਪਹੁੰਚੇ, ਮਸ਼ੀਨਰੀਆਂ ਲੈ ਕੇ ਪਹੁੰਚੇ, ਤੁਹਾਡੇ ਏਰੀਆ 'ਚੋਂ ਲੈ ਕੇ ਪਹੁੰਚੇ, ਕਿਵੇਂ ਦੀ ਲੱਗੀ ਜਰੂਰ ਦੱਸਿਓ। ਕਮੈਂਟ ਆਪਦਾ ਜਰੂਰ ਕਰਿਆ ਕਰੋ। ਤੁਹਾਡੇ ਛੋਟੇ ਭਰਾ ਦਾ ਚੈਨਲ ਹੈ, ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ ਜੀ ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਜਰੂਰ ਕਰ ਦਿਆ ਕਰੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਗੱਡੀ ਚਾਹੀਦੀ ਹੈ ਕਮੈਂਟ ਜਰੂਰ ਕਰਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ ਜੀ।